ਓਕੇ।
ਹਾਂਜੀ ਭਾਜੀ, ਨਾਮ ਕੀ ਆਪਣਾ? ਇੱਕ ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਜ਼ਿਆਦਾਤਰ ਮੈਨੂੰ ਲੋਕੀ Pizza on wheels ਦੇ ਨਾਂ ਤੋਂ ਜਾਣਦੇ ਆ ਜੀ।
ਸਰ, ਕਿੰਨੀ ਦੇਰ ਤੱਕ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਸਰ, ਮੈਨੂੰ ਚਾਰ ਸਾਲ ਹੋ ਗਏ ਇਹ ਕੰਮ ਕਰਦੇ ਆ। ਚਾਰ ਸਾਲ ਦਾ ਮੇਰਾ ਐਕਸਪੀਰੀਅੰਸ ਆ, ਚਾਰ ਸਾਲ ਕੰਮ ਕਰਦੇ ਹੋ ਗਏ, ਟੋਟਲ ਅੱਠ ਸਾਲ ਹੋ ਗਏ ਆਹੀ ਕੰਮ 'ਚ।
ਤੇ ਸਰ, ਮਤਲਬ ਕਿ ਤੁਸੀਂ ਕੰਮ ਕਿੱਥੋਂ ਸਿੱਖਿਆ ਸੀ ਇਹਦਾ?
ਮੈਂ ਕੰਮ ਸਰ ਬ੍ਰਾਂਡ ਤੋਂ ਸਿੱਖਿਆ ਸੀ, ਬੇਸਿਕ ਮੇਰਾ ਕਰਨਾਲ ਤੋਂ ਆ।
ਮਤਲਬ ਘਰ ਦੇ ਵਿੱਚ ਕੌਣ ਕੌਣ ਹੈ ਸਰ ਤੁਹਾਡੇ?
ਮੇਰੇ ਘਰ 'ਚ ਮੇਰੀ ਮਦਰ ਹੈ, ਮੇਰਾ ਭਰਾ ਅਤੇ ਮੇਰੀ ਸਿਸਟਰ ਮੈਰਿਡ ਆ ਅਤੇ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ।
ਅੱਛਾ, ਮਤਲਬ ਕਿ ਕਹਿਣ ਦਾ ਮਤਲਬ ਕਿ ਛੋਟੀ ਜਿਹੀ ਉਮਰ ਤੇ ਹੀ ਤੁਹਾਡੇ ਘਰ ਦੇ ਵਿੱਚ ਜ਼ਿੰਮੇਵਾਰੀਆਂ ਪੈ ਗਈਆਂ ਤੁਹਾਡੇ ਤੇ।
ਹਾਂਜੀ ਜੀ ਵੀਰੇ, ਜਦੋਂ ਮੈਂ ਸਤਾਰਾਂ ਅਠਾਰਾਂ ਸਾਲਾਂ ਦਾ ਸੀ, ਮੇਰੇ ਸਿਰ 'ਤੇ ਔਰੋਂ ਦੀ ਜ਼ਿੰਮੇਵਾਰੀਆਂ ਪੈ ਗਈਆਂ ਸੀ ਜੀ।
ਮਤਲਬ ਕਿ ਸਰ, ਤੁਸੀਂ ਆਪ ਹੀ ਸਾਰਾ ਤਿਆਰ ਕਰਦੇ ਹੋ ਕੰਮ ਕੁਮ ਜੋ ਵੀ ਹੈ ਮਟੀਰੀਅਲ?
ਹਾਂਜੀ, ਸਾਰਾ ਕੁਛ ਆਪ ਹੀ ਤਿਆਰ ਕਰੀਦਾ ਜੀ। ਆਪਣੇ ਕੋਲ pizza, burger, pasta, salad, garlic breads ਵਗੈਰਾ ਹੁੰਦੀਆਂ ਜੀ।
ਤੇ ਸਰ, ਇਹ ਆਪਣੇ ਕਿੱਥੇ ਕੱਢ ਕੇ ਕਾਰਟ ਹੈਗੀ ਆਪਣੀ?
ਸਰ, ਆਪਣੀ ਕਾਰ ਲੱਗਦੀ Lakshmi Narayan model house near kala singha road 'ਤੇ। ਗੂਗਲ ਮੈਪ 'ਤੇ ਆਪਣੀ ਲੋਕੇਸ਼ਨ ਹੈਗੀ Pizza on wheels ਦੇ ਨਾਂ ਤੋਂ।
ਤੇ ਟਾਈਮਿੰਗ ਕੀ ਹੈਗੀ ਸਰ?
ਸਰ, ਆਪਣਾ ਟਾਈਮਿੰਗ ਹੈਗਾ ਪੰਜ ਵਜੇ ਤੋਂ ਰਾਤੀ ਦਸ ਵਜੇ ਤੱਕ।
ਤੇ ਸਰ, ਜੇ ਦੇਖਿਆ ਜਾਏ ਇਸ ਕੰਮ ਦੇ ਵਿੱਚ ਤੇ ਮਿਹਨਤ ਵੀ ਕਾਫੀ ਆ, ਕਿ ਤੁਸੀਂ ਕੋਈ ਕਾਰੀਗਰ ਵੀ ਰੱਖਿਆ ਕਿ ਤੁਸੀਂ ਆਪ ਹੀ ਸਾਰਾ ਸਾਰਾ ਕੰਮ ਕਰਦੇ ਹੋ?
ਸਰ, ਮਿਹਨਤ ਤਾਂ ਜ਼ਿਆਦਾ ਹੈ, ਸਾਰਾ ਕੁਛ ਆਪ ਹੀ ਕਰੀਦਾ, ਕੋਈ ਕਾਰੀਗਰ ਨਹੀਂ, ਕੋਈ ਲੇਬਰ ਨਹੀਂ। ਹਾਂਜੀ
ਸਰ, ਫਿਰ ਵੀ ਸਰ ਦੇਖਿਆ ਜਾਏ ਤੇ ਤੁਹਾਡੀ ਇੰਨੀ ਛੋਟੀ ਜਿਹੀ ਉਮਰ ਹੈ, ਜਿੱਥੇ ਕਿ ਲੋਕੀ ਅ, ਇਸ ਉਮਰ ਦੇ ਵਿੱਚ ਅ, ਆਪਣੀ ਖੇਡਦੇ ਆ, ਖੁੱਡਦੇ ਆ, ਪਰ ਤੁਸੀਂ ਇਸ ਟਾਈਮ ਦੀ ਜ਼ਿੰਮੇਵਾਰੀਆਂ ਦੇਖਿਆ ਜਾਏ ਘਰ ਦੀਆਂ ਪੂਰੀ ਜ਼ਿੰਮੇਵਾਰੀ ਤੁਸੀਂ ਨਿਭਾ ਰਹੇ ਹੋ।
ਵੀਰੇ, ਦੇਖੋ, ਖੇਡਣ ਕੁੱਦਣ ਦੀ ਉਮਰ 'ਚ ਅਸੀਂ ਸਟਰਗਲ ਕਰ ਰਹੇ ਹਾਂ। ਇਹ ਸਟਰਗਲ ਕਿਉਂ ਕਰ ਰਹੇ ਹਾਂ? ਕਿਉਂਕਿ ਅੱਜ ਜੇ ਮੇਰੇ ਫਾਦਰ ਸਾਹਿਬ ਹੁੰਦੇ ਤਾਂ ਅਸੀਂ ਵੀ ਖੇਲਦੇ ਕੁੱਦਦੇ ਹੋਣਾ ਸੀ। ਮੈਂ ਆਪਣੇ ਫਾਦਰ ਸਾਹਿਬ ਨੂੰ ਇੱਕੋ ਗੱਲ ਕਹੀ ਸੀ ਆਪਣੇ ਬਰਥਡੇ 'ਤੇ ਕਿ ਮੈਨੂੰ ਗਿਫਟ ਚਾਹੀਦਾ ਅਤੇ ਕੰਮ ਚਾਹੀਦਾ, ਮੈਨੂੰ ਬਾਈਕ ਵਗੈਰਾ ਕੋਈ ਗੱਡੀ ਵਗੈਰਾ ਨਹੀਂ ਚਾਹੀਦੀ। ਅਤੇ ਸੱਤ ਮਾਰਚ ਨੂੰ ਮੇਰੇ ਬਰਥਡੇ 'ਤੇ ਮੇਰੇ ਫਾਦਰ ਸਾਹਿਬ ਨੇ ਕਾਊਂਟਰ 'ਤੇ ਓਵਨ ਮੈਨੂੰ ਗਿਫਟ ਕੀਤਾ ਸੀ। ਇਹਨੂੰ ਰਨ ਅਪ ਕਰਦੇ ਮੈਨੂੰ ਚਾਰ ਸਾਲ ਕੰਪਲੀਟ ਹੋ ਚੁੱਕੇ ਆ।
ਫਿਰ ਭਾਜੀ, ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਵੀਂ ਜਨਰੇਸ਼ਨ ਦੇਖੋ ਆਪਣੀ, ਅਸੀਂ ਕੁਛ ਵੈਸੇ ਸੁਨੇਹਾ ਜ਼ਿਆਦਾ ਕੁਛ ਖਾਸ ਨਹੀਂ ਦੇਣਾ ਚਾਹੁੰਦੇ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਆ ਐਜੂਕੇਸ਼ਨ ਆ, ਪੜ੍ਹੀ ਲਿਖੀ ਆ। ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਆਪਣੇ ਮਾਂ ਪਿਓ ਦਾ ਸਤਿਕਾਰ ਕਰੋ ਅਤੇ ਬਾਕੀ ਯਾਰ ਆਪਣਾ ਸਟਰਗਲ ਕਰੋ, ਮਿਹਨਤ ਕਰੋ, ਹੋਰ ਕੁਛ ਨਹੀਂ ਕਹਿਣਾ ਭਾਅ ਜੀ।
ਸਰ, ਤੁਹਾਡੇ ਜਦੋਂ ਫਾਦਰ ਸਾਹਿਬ ਦੀ ਡੈਥ ਕਿੱਦਾਂ ਹੋਈ ਤੇ ਮਤਲਬ ਕਿ ਕਿ- ਕਿੰਨੇ ਸਾਲ ਦੇ ਸੀ ਤੁਸੀਂ ਉਦੋਂ ਜਦੋਂ ਕਿ ਅ, ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋਈ?
ਵੀਰੇ, ਔਰ ਮੈਂ ਵੀਹ ਸਾਲਾਂ ਦਾ ਸੀ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਸੀ ਅਤੇ ਹੁਣ ਮੈਂ ਤੇਈ ਸਾਲਾਂ ਦਾ ਹੋ ਗਿਆ।
ਮਤਲਬ ਤਿੰਨ ਸਾਲ ਹੋ ਗਿਆ ਤੁਹਾਨੂੰ ਇਸ ਕੰਮ ਦੇ ਵਿੱਚ।
ਹਾਂਜੀ, ਤਿੰਨ ਸਾਲ ਹੋ ਗਏ ਆ ਮੈਨੂੰ ਕੰਮ ਕਰਦੇ ਨੂੰ। ਮੇਰੇ ਬਰਥਡੇ 'ਤੇ ਮੈਨੂੰ ਬਰਥਡੇ ਗਿਫਟ ਮਿਲਿਆ ਸੀ ਕਾਊਂਟਰ 'ਤੇ ਓਵਨ। ਮੈਂ ਲੋਕਡਾਊਨ 'ਚ ਮੇਰੀ ਜੋਬ ਚਲੀ ਗਈ ਸੀ। ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਸੀ ਮੈਂ ਕਿਸੇ ਦੀ ਜੋਬ ਨਹੀਂ ਕਰਨੀ, ਆਪਣਾ ਹੀ ਕੰਮ ਕਰਨਾ, ਅਤੇ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਰਥਡੇ ਗਿਫਟ ਕੀਤਾ ਸੀ ਸੱਤ ਮਾਰਚ ਨੂੰ।
ਤੇ ਸਰ, ਘਰ ਦੇ ਵਿੱਚ ਕੋਈ ਤੁਹਾਡਾ ਕੋਈ ਵੱਡੀ ਸਿਸਟਰ ਸੁਸਟਰ ਵੀ ਹੈ?
ਮੇਰੀਆਂ ਤਿੰਨ ਸਿਸਟਰ ਆ, ਤਿੰਨੋਂ ਮੈਰਿਡ ਆ। ਇੱਕ ਮੇਰਾ ਵੱਡਾ ਭਰਾ ਵਾ, ਉਹ ਵੀ ਮੇਰੇ ਨਾਲ ਹੀ ਹੁੰਦਾ ਸੀ, ਦੋਨੋਂ ਹੀ ਕੰਮ ਕਰਦੇ ਆ।
ਉਹਨਾਂ ਵੱਲੋਂ ਕਿੰਨੀ ਕੁ ਸਪੋਰਟ ਮਿਲ ਰਹੀ ਹੈ ਤੁਹਾਨੂੰ?
ਮੈਨੂੰ ਮੇਰੀ ਫੈਮਿਲੀ ਵੱਲੋਂ ਬਹੁਤ ਸਪੋਰਟਿਡ ਆ। ਮੇਰੀ ਫੈਮਿਲੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਆ, ਹਰੇਕ ਪਾਸਿਓਂ ਸਪੋਰਟ ਕਰਦੀ ਆ। ਕਦੀ ਉਹਨਾਂ ਨੇ ਦਿੱਕਤ ਨਹੀਂ ਆਉਣ ਦਿੱਤੀ ਕਿਸੇ ਚੀਜ਼ ਦੀ।